ਕੀ ਹਿਸਾਬ ਕਰੇਂਗਾ ਮੇਰੇ ਨਾਲ ਤੂੰ, ਛੱਡ ਰਹਿਣ ਦੇ, ਝੂਠਾ ਹੀ ਪਵੇਂਗਾ। ਜ਼ਿੰਦਗੀ ਦੀ ਬਾਜ਼ੀ ਨਹੀਂ ਜਿੱਤ ਸਕਦਾ, ਜ਼ਿੰਦਗੀ ਦੀ ਬਾਜ਼ੀ ਨਹੀਂ ਜਿੱਤ ਸਕਦਾ, ਅੱਜ ਨਹੀਂ ਤਾਂ ਕੱਲ੍ਹ ਜ਼ਰੂਰ ਹਰੇਂਗਾ। ਕਦਰ ਨਹੀਂ ਪੈਣੀ ਤੇਰੇ ਮਾੜੇ ਕੰਮਾਂ ਦੀ, ਮਾੜੇ ਕੰਮਾਂ ਦਾ ਭੁਗਤਾਨ ਇੱਕ ਨਾ ਇੱਕ ਦਿਨ ਤੂੰ ਜ਼ਰੂਰ ਕਰੇਂਗਾ। ਅੱਜ ਹੱਸਦਾ ਹੈਂ ਮਾੜੇ ਬੰਦੇ 'ਤੇ, ਅੱਜ ਹੱਸਦਾ ਏਂ ਮਾੜੇ ਬੰਦੇ 'ਤੇ, ਕੱਲ੍ਹ ਰੋ ਰੋ ਕੇ ਉਸਦਾ ਹੀ ਜ਼ਿਕਰ ਕਰੇਂਗਾ। ਚੱਲ ਛੱਡ, ਕੀ ਸਮਝਾਵਾਂ ਤੈਨੂੰ ਬੇਕਦਰਿਆ, ਚੱਲ ਛੱਡ, ਕੀ ਸਮਝਾਵਾਂ ਤੈਨੂੰ ਬੇਕਦਰਿਆ, ਕੱਲ੍ਹ ਨੂੰ ਤੂੰ ਜ਼ਰੂਰ ਸਭ ਦੀ ਕਦਰ ਕਰੇਂਗਾ। ਫਿਰ ਹੱਥ ਤੇਰੇ ਖਾਲੀ ਹੋਣਗੇ, ਫਿਰ ਹੱਥ ਤੇਰੇ ਖਾਲੀ ਹੋਣਗੇ, ਨਹੀਂ ਨੇੜੇ ਤੇਰੇ ਵਾਲੀ ਹੋਣਗੇ। ਕੱਲ੍ਹ ਰਹਿ ਜਾਵੇਂਗਾ ਆਪਣੀ ਜ਼ਿੰਦਗੀ ਵਿੱਚ ਇਕੱਲਾ, ਬੈਠ ਕੇ ਹੀ ਜ਼ਿੰਦਗੀ ਦਾ ਹਿਸਾਬ ਕਰੇਂਗਾ। ਫਿਰ ਵੇਖ ਲਈਂ ਆਪਣੇ ਹਿਸਾਬ ਕਿਤਾਬ ਨੂੰ, ਫਿਰ ਵੇਖ ਲਈਂ ਆਪਣੇ ਹਿਸਾਬ ਕਿਤਾਬ ਨੂੰ, ਉਸ ਵਿੱਚ ਵੀ ਤੂੰ ਝੂਠਾ ਹੀ ਪਵੇਂਗਾ, ਉਸ ਵਿੱਚ ਵੀ ਤੂੰ ਝੂਠਾ ਹੀ ਪਵੇਂਗਾ।